ਹੁਣ ਇੱਕ ਬੰਦਾ, ਆਪਾਂ ਗੱਲਾਂ ਕਰਕੇ ਹਟੇ ਆ, ਉਹਨੇ ਪੈਸਾ ਵੀ ਕੌਮ ਦਾ ਬਰਬਾਦ ਕੀਤਾ, ਮੁ- ਦੁ- ਲੋਕਾਂ ਦੀਆਂ ਜ਼ਿੰਦਗੀਆਂ ਵੀ ਬਰਬਾਦ ਕੀਤੀਆਂ ਤੇ ਕਿੰਨੇ ਭੈੜੇ ਕੰਮ ਕੀਤੇ ਨੇ। ਹੁਣ ਉਹ ਭਾਂਡੇ ਮਾਂਜਕੇ ਦੋਸ਼ ਮੁਕਤ ਹੋ ਜਾਊਗਾ ਇਹਨਾਂ ਜਥੇਦਾਰਾਂ ਦੇ ਕਹਿਣ ਦੇ ਮੁਤਾਬਕ, ਜਦੋਂ ਕਿ ਉਹਨੂੰ ਤਾਂ ਕਰਾਰੀ ਤੋਂ ਕਰਾਰੀ ਸਜ਼ਾ ਮਿਲਣੀ ਚਾਹੀਦੀ ਸੀ। ਬਲਕਿ ਜੇ ਕੋਈ ਸਮਾਜ ਸੇਵੀ ਵੱਡਾ ਸਿਆਣਾ ਬੰਦਾ ਜਿਹਦੀ ਕੋਈ ਪਹੁੰਚ ਹੈ ਅ, ਇਹਨਾਂ ਕੰਮਾਂ ਵਾਸਤੇ, ਤਾਂ ਉਹਨੂੰ ਚਾਹੀਦਾ ਹੈ, ਜਦੋਂ Sukhbir Singh Badal ਆਪ ਮੰਨ ਰਿਹਾ ਕਿ ਹਾਂ ਅਸੀਂ ਗੋਲੀ ਚਲਾਈ ਸੀ, ਤਾਂ ਉਹਨਾਂ ਦਾ ਅਦਾਲਤ ਦੇ ਵਿੱਚ ਦੁਬਾਰੇ ਮੁਕੱਦਮੇ ਸ਼ੁਰੂ ਹੋਣੇ ਚਾਹੀਦੇ ਨੇ ਇਹਨਾਂ ਤੇ, ਤਾਂ ਕਿ ਇਹਨਾਂ ਨੂੰ ਅਦਾਲਤਾਂ ਵੱਲੋਂ ਕਤਲ ਦੇ ਕੇਸ ਦੇ ਵਿੱਚ ਉੱਥੇ ਤਲਬ ਕੀਤਾ ਜਾਵੇ, ਮੁਕੱਦਮਾ ਚਲਾ ਕੇ ਸਬੂਤ ਇਕੱਠੇ ਕਰਕੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਸਾਡੇ ਵਰਗਿਆਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਪੁਲਿਸ ਵੀ ਅਤੇ ਜਿਹੜੇ ਇਹ ਜਥੇਦਾਰ ਵੀ ਇਹ ਕਿੰਨੀਆਂ ਵੱਡੀਆਂ ਸਜ਼ਾਵਾਂ ਦੇ ਦਿੰਦੇ ਨੇ, ਬੰਦਿਆਂ ਦੀ ਉਮਰ ਲੰਘ ਜਾਂਦੀ ਹੈ ਖੱਜਲ ਖੁਆਰ ਹੁੰਦਿਆਂ ਦੀ ਤੇ ਬੇਅੰਤ ਪੈਸਾ ਰੁੜ੍ਹ ਜਾਂਦਾ ਹੈ, ਤੇ ਫਿਰ ਵੀ ਕਿਤੇ ਇਨਸਾਫ ਮਿਲੇ ਕਿ ਨਾ ਮਿਲੇ। ਪਰ ਇਹ ਸ਼ਰੇਆਮ ਕਹਿ ਰਹੇ ਨੇ ਕਿ ਹਾਂ ਅਸੀਂ ਗੋਲੀ ਚਲਾਈ ਹੈ, ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਜਿਹੜੇ ਸਰੂਪ ਨੇ ਉਹਨਾਂ ਦਾ ਅਪਮਾਨ ਜਾਂ ਚੋਰੀ ਉਹਨਾਂ ਦੀ ਹੋਈ ਹੈ, ਤੇ ਹੋਰ ਕਿੰਨਾ ਕੁਝ ਇਹ ਮੰਨ ਚੁੱਕੇ ਨੇ, ਤੇ ਇਹਨਾਂ ਨੂੰ ਤਾਂ ਅਦਾਲਤਾਂ ਦੇ ਵਿੱਚ ਘਸੀਟਿਆ ਜਾਣਾ ਚਾਹੀਦਾ ਹੈ, ਜਿਹੜੇ ਆਪ ਮੰਨ ਰਹੇ ਨੇ ਸਾਰੀ ਸੋਸ਼ਲ ਮੀਡੀਆ ਦੇ ਸਾਹਮਣੇ ਕਿ ਅਸੀਂ ਇਹ ਦੁਸ਼ਟ ਕਰਮ ਕੀਤਾ ਹੈ। ਤੇ ਹੁਣ ਸਮਾਜ ਸੇਵੀ ਜਥੇਬੰਦੀਆਂ ਨੂੰ ਅਤੇ ਮੌਜੂਦਾ ਪੁਲਿਸ ਦੇ ਜਿਹੜੇ ਵੱਡੇ ਅਫਸਰ ਨੇ, ਅਦਾਲਤਾਂ ਨੇ, ਉਹਨਾਂ ਨੂੰ ਆਪ ਲੋਕ ਹਿੱਤ ਵਿੱਚ ਐਕਸ਼ਨ ਲੈਣਾ ਚਾਹੀਦਾ ਹੈ ਕਿ ਇਹਨਾਂ ਲੋਕਾਂ ਨੂੰ ਪਕੜ ਕੇ ਜੇਲ੍ਹ 'ਚ ਬੰਦ ਕੀਤਾ ਜਾਵੇ, ਇਹਨਾਂ ਤੇ ਮੁਕੱਦਮੇ ਚਲਾਏ ਜਾਣ।